ਜਾਦਾ ਆ ਥੱਲੇ ਥੱਲੇ ਬੈਜੋ ਸਾਰੇ ਕਰ ਸਕਣਗੇ ਤੇ ਜਾਂ ਪਿੱਛੇ ਹੋ ਜੀ ਗੱਲਾਂ ਦੋ ਹੀ ਜਾਂ ਥੱਲੇ ਬੈਜੋ ਦਾ ਪਿੱਛੇ ਹੋ ਜਾਓ ਲਵਾਉਣੇ ਆਪਰੇ ਸਾਰੇ ਲਵਾਉਣੇ ਇੱਥੇ ਆਪਣੇ ਕੋਲ ਹੀ ਹੈ 4 ਵਜੇ ਤੱਕ ਜੋ ਮਰਜ਼ੀ ਕਰਾਈ ਦਿਓ ਜਾਂ ਪਿੱਛੇ ਹੋ ਜੇ ਥੱਲੇ ਬੈਜੋ ਕੁਰਸੀਆਂ ਲਾ ਕੇ ਕੋਈ ਨਾ ਆਵੇ ਆ ਵੀ ਮੇਰੇ ਮੇਰੇ ਜਾਂ ਪਿੱਛੇ ਹੋ ਜੇ ਦਾ ਥੱਲੇ ਬੈਜੋ ਥੱਲੇ ਬੈਜੋ ਇੰਜੋਏ ਕਰੋ ਯਾਰ ਸਾਰੀ ਰਾਤ ਆਪਣੇ ਕੋਲ ਆ ਇੰਜੋਏ ਕਰੋ ਯਾਰ ਥੱਲੇ ਬੈਠੋ ਜਾ ਥੱਲੇ ਬੈਜੋ ਜਾਂ ਪਿੱਛੇ ਹੋ ਜਾ ਜਦ ਤੀ ਲੱਤ ਪੜ ਕਰਦੀ ਪਿੱਛੇ ਹੋ ਜਾ ਵੀਰ ਬਾਈ ਮੇਰੇ ਸਟੇਜ ਤੋਂ ਆਉਂਦੇ ਆਉਂਦੇ ਤਾਂ ਬੜਾ ਕੁਝ ਹੋ ਜਾਣਾ ਇੱਥੇ ਬਾਈ ਜੀ ਜਾ ਥੱਲੇ ਪਿੱਛੇ ਜਾ ਹੁਣੇ ਕਾਰਵਾਈ ਪੈਣੀ ਆ ਬਸ ਗੱਲਾਂ ਧੋ ਆ 1 ਮਿੰਟ ਚ ਕਾਰਵਾਈ ਪੈਣੀ ਆ ਮੈਂ ਆਰਡਰ ਦੇਣ ਲੱਗਿਆ ਤੇ ਕਾਰਵਾਈ ਵੇਖੋ ਕਿਵੇਂ ਪੈਂਦੀ ਆ ਜਾ ਥੱਲੇ ਬੈਜੋ ਪਿੱਛੇ ਹੋ ਜਾ ਬਸ ਤੂੰ ਦੀ ਪੁਆਇੰਟ ਗੱਲ ਆ ਬਾਈ ਜੀ ਤੁਸੀਂ ਵੀ ਮੇਰੇ ਯਾਰ ਵੀ ਖੜੇ ਨੇ ਹਰਮੀਤ ਤੂੰ ਬੜਾ ਕਲੋਜ਼ ਆ ਯਾਰ ਵੀਰ ਪ੍ਰੋਗਰਾਮ ਖਰਾਬ ਨਹੀਂ ਜਾਂ ਪਿੱਛੇ ਹੋ ਜਾ ਤੇ ਜਾ ਫਰਵਾਦਾ ਘਟਾ ਕੋਈ ਵੀ ਹੋ ਮੈਂ ਇਹ ਲੜਨ ਹੋ ਜਾਣਾ ਮੈਸੇਜ ਤੇ ਖਰਾਬ ਕਰਦਾ ਮੇਰੇ ਨਾਲ ਵਾਦਾ ਕਰ ਮੇਰੇ ਕੋਲ ਆਪਣੇ ਕਰ ਲੈਣਾ ਛਲੀ ਥੱਲੇ ਵਾਜੋ ਜਾਂ ਪਿੱਛੇ ਹੋ ਲੋ ਛਲੇ ਤੂੰ ਮੇਰਾ ਵੀਰ ਹੈ ਹੁਣ ਤੂੰ 6 ਫੁੱਟ ਦਾ ਬੰਦਾ ਪਿੱਛੇ ਨੂੰ ਦੱਸ ਰਿਹਾ ਹੋਰ ਦਿੰਦਾ ਥੱਲੇ ਵਾਜ ਜਾ ਇੱਧਰ ਆ ਜਾ ਤਾਂ ਪਿੱਛੇ ਤਾਂ ਦਵੀਰ ਅਗਰ ਪ੍ਰਾਨ ਕੋਲ ਜਾ ਨਹੀ ਆ ਐਨ ਟੈਲੀਫੋਨ ਜਾ ਨਾ ਮੈਂ ਚਿੱਟੂ ਜਾਇ ਨਾ ਤੇ ਬੇ ਵੀਰ ਬੜਕੇ ਇਹ ਲੈ ਪਲੀਜ਼ ਵੀਰ ਬੜਕੇ ਯਾਰ ਇਹ ਲੈ ਹਲੋ ਜ਼ਰੂਰੀ ਅਨਾਉਂਸਮੈਂਟ ਆ ਵੀ ਆ ਸਾਊਂਡਰ ਦੇ ਭਾਈ ਕੋਲ ਕੋਈ ਨਾ ਆਵੇ ਇੱਥੇ ਝੜਚਾ ਬੜਾ ਵੱਡਾ ਲੱਗਣਾ ਹੈ ਕਿਉਂਕਿ ਸਾਡੇ ਪਿੱਛੇ ਇਹ 3 ਲੱਖ ਰੁਪਈਆ ਪੈਣਾ ਜੇ ਸਾਊਂਡ ਨੂੰ ਕੁਝ ਹੋ ਗਿਆ ਤੇ 3 ਲੱਖ ਨਹੀਂ ਅਸੀਂ ਬੰਦਾ ਵੀ ਮਾਰ ਸਕਦੇ ਆ ਪਿੱਛੇ ਹੋ ਜਾ ਇਹ ਦੇਖ ਨੂੰ ਬਸ ਪਲੀਜ਼ ਆ ਯਾਰ ਕੋਈ ਠਾ ਦੇ ਯਾਰ ਕੋਈ ਹੈ ਪਲੀਜ਼ ਸਾਊਂਡ ਆਊਟ ਦਮਣਾ ਬਾਈ ਸਾਊਂਡ ਦੇ ਕੋਲ ਕੋਈ ਨਾ ਰਵੇ ਲੈ ਮੈਂ ਤਾਂ ਨਹੀਂ ਸੁਣਾ ਸਕਦਾ ਸੁਣਾਓ ਕੋਈ ਦੇ ਅੰਮਾ ਕਰਦੇ ਇਕੰਨ ਰਖੋ ਆ ਮੇਰੇ ਵੀਰ ਸਾਰੇ ਬੈਗੇ ਨੇ ਆਜੋ ਭਾਈ ਜੀ ਦਰਸ਼ਨ ਜੀ ਆ ਇਕੱਲਾ ਬੌਂਸਰ ਖੜਾ ਹੈ ਬਾਕੀ ਲੋ ਸ਼ੁਪਲੀਜ਼ ਬੱਚੇ ਅ ਪ੍ਰਿੰਸ ਜੀ ਤੂੰ ਵੀ ਗੋਰੇ ਤੂੰ ਹੀ ਜਾਨਾ ਪਿੱਛੇ ਲੱਚਾਂ ਥਨੇ ਗੱਲਾਂ ਤੋਂ ਆਉਣ ਯਾਰ ਗੱਲ ਤਾੜੀ ਤੇ ਆ ਗਈ ਆਪਦਾ ਵੀ ਰਖੜਿਆ ਜਣਾ